ਨਾਇਕ ਬਾਬਾ ਲਾਲ ਸਿੰਘ ਬਰਸੀ ਮੇਲੇ ਸੰਬੰਧੀ ਅੱਜ ਧਰਾਏ ਗਏ ਸ੍ਰੀ ਅਖੰਡ ਪਾਠ ਸਾਹਿਬ। G Singha ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, ਸਰਦਾਰ ਗੁਰਜੀਤ ਸਿੰਘ ਧੁੰਨ ਢਾਏਵਾਲਾ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਪਿੰਡ ਧੁੰਨ ਢਾਏਵਾਲਾ ਵਿਖੇ ਨੇੜੇ ਚੋਹਲਾ ਸਾਹਿਬ ਜ਼ਿਲ੍ਹਾ TARN TARAN ਚ ਪੈਂਦੇ ਸਾਰਾਗੜੀ 21 ਸੂਰਮਿਆਂ ਚ ਨਾਇਕ ਬਾਬਾ ਲਾਲ ਸਿੰਘ ਜੀ ਦਾ ਸਾਲਾਨਾ ਬਰਸੀ ਮੇਲਾ ਇਲਾਕਾ ਨਿਵਾਸੀ, ਨਗਰ ਨਿਵਾਸੀ ਅਤੇ ਮੇਲਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਹੇਠ ਮਿਤੀ 15 ਸਤੰਬਰ 2024 ਦਿਨ ਐਤਵਾਰ ਨੂੰ ਬੜੀ ਸ਼ਰਧਾ ਪੂਰਵਕ ਅਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੇ ਸ੍ਰੀ ਅਖੰਡ ਪਾਠ ਸਾਹਿਬ ਅੱਜ ਮਿਤੀ 13 ਸਤੰਬਰ 2024 ਦਿਨ ਸ਼ੁੱਕਰਵਾਰ ਨੂੰ ਆਰੰਭ ਕੀਤੇ ਗਏ, ਜਿਨ੍ਹਾਂ ਦੇ ਭੋਗ ਪਰਸੋਂ ਰੋਜ਼ ਮਿਤੀ 15 ਸਤੰਬਰ 2024 ਦਿਨ ਐਤਵਾਰ ਨੂੰ ਪਾਏ ਜਾਣਗੇ। ਉਸ ਤੋਂ ਉਪਰੰਤ ਖੁੱਲੇ ਪੰਡਾਲਾਂ 'ਚ ਧਾਰਮਿਕ ਦੀਵਾਨ ਸੱਜਣਗੇ। ਇਸ ਸਮੇਂ ਪਹੁੰਚ ਰਹੇ ਗੁਰੂ ਘਰ ਦੇ ਮਹਾਨ ਬੁਲਾਰੇ ਢਾਡੀ ਕਵੀਸ਼ਰੀ ਜਥੇ ਸੰਗਤਾਂ ਨੂੰ ਗੁਰੂ ਜਸ ਸੁਣਾ ਕੇ ਨਿਹਾਲ ਕਰਨਗੇ ਅਤੇ ਸੰਤ ਸਿਪਾਹੀ ਸਿਸਟਰ ਕਵੀਸ਼ਰੀ ਜਥਾ ਸਰਹਾਲੀ ਕਲਾਂ ਵਾਲੇ ਵੀ ਆਪਣੀ ਹਾਜ਼ਰੀ ਲਵਾਉਣਗੇ। ਇਸ ਤੋਂ ਪਹਿਲਾਂ ਆਏ ਆਰਮੀ ਅਫਸਰ ਸਾਹਿਬਾਨਾਂ ਵੱਲੋਂ ਸ਼ਹੀਦ ਸੂਰਮੇ ਨਾਇਕ ਬਾਬਾ ਲਾਲ ਸਿੰਘ ਜੀ ਨੂੰ ਸਲਾਮੀ ਦਿੱਤੀ ਜਾਵੇਗੀ। ਇਲਾਕੇ ਦੇ ਮੋਹਤਬਰ ਪਤਵੰਤੇ ਸੱਜਣ ਵੀ ਪਹੁੰਚ ਰਹੇ ਹਨ। ਗੁਰੂ ਕਾ ਲੰਗਰ ਅਤੁੱਟ ਵਰਤੇਗਾ ਅਤੇ ਅੱਜ ਤੋਂ ਹੀ ਪੂੜੀ ਚਣਿਆਂ ਦਾ ਲੰਗਰ ਚੱਲ ਰਿਹਾ ਹੈ। ਇਲਾਕਾ ਨਿਵਾਸੀ, ਨਗਰ ਨਿਵਾਸੀ ਅਤੇ ਦੇਸ਼ਾਂ ਵਿਦੇਸ਼ਾਂ ਦੀਆਂ NRI ਸੰਗਤਾਂ ਨੂੰ ਬੇਨਤੀ ਹੈ, ਨਾਇਕ ਬਾਬਾ ਲਾਲ ਸਿੰਘ ਜੀ ਦੇ ਬਰਸੀ ਮੇਲੇ ਵਿੱਚ ਪਹੁੰਚ ਕੇ ਤਨ ਮਨ ਧਨ ਨਾਲ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਦੱਸ ਰਹੇ ਹਨ ਸਰਦਾਰ ਗੁਰਜੀਤ ਸਿੰਘ ਅਤੇ ਸਰਦਾਰ ਸੁਰਜੀਤ ਸਿੰਘ ਧੁੰਨਾ ਵਾਲੇ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ, ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਾਡੇ।
ਧੰਨਵਾਦ। ਧਨਾਸਰੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਧਨਾਸਰੀ ਮਹੱਲਾ ਨੌਵਾਂ। ਕਾਹੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੀਪਾ, ਤੋਹੀ ਸੰਗ ਸਮਾਈ। ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੀਪਾ, ਤੋਹੀ ਸੰਗ ਸਮਾਈ। ਰਹਾਉ। ਪੁਹਪ ਮਧ ਜਿਉ ਬਾਸ ਬਸਤ ਹੋਇ, ਮੁਕਰ ਮਾਹੀ ਜੈਸੇ ਛਾਈ। ਤੈਸੇ ਹੀ ਹਰ ਬਸੇ ਨਿਰੰਤਰਾ, ਘਟ ਹੀ ਖੋਜਹੁ ਭਾਈ। ਬਾਹਰ ਭੀਤਰ ਏਕੋ ਜਾਣਾ, ਇਹੋ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨਾ, ਮਿਟਾ ਨ ਭਰਮ ਕੀ ਕਾਈ। ਬਾਹਰ ਭੀਤਰ ਏਕੋ ਜਾਣਾ, ਇਹੋ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨਾ, ਮਿਟਾ ਨ ਭਰਮ ਕੀ ਕਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਇਕ ਬਾਬਾ ਲਾਲ ਸਿੰਘ ਬਰਸੀ ਮੇਲੇ ਸੰਬੰਧੀ ਅੱਜ ਧਰਾਏ ਗਏ ਸ੍ਰੀ ਅਖੰਡ ਪਾਠ ਸਾਹਿਬ G Singha ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, ਸਰਦਾਰ ਗੁਰਜੀਤ ਸਿੰਘ ਧੁੰਨ ਢਾਏਵਾਲਾ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਪਿੰਡ ਧੁੰਨ ਢਾਏਵਾਲਾ ਵਿਖੇ ਨੇੜੇ ਚੋਹਲਾ ਸਾਹਿਬ ਜ਼ਿਲ੍ਹਾ ਤਰਨਤਾਰਨ ਚ ਪੈਂਦੇ ਸਾਰਾਗੜ੍ਹੀ 21 ਸੂਰਮਿਆਂ ਚ ਨਾਇਕ ਬਾਬਾ ਲਾਲ ਸਿੰਘ ਜੀ ਦਾ ਸਾਲਾਨਾ ਬਰਸੀ ਮੇਲਾ ਇਲਾਕਾ ਨਿਵਾਸੀ, ਨਗਰ ਨਿਵਾਸੀ ਅਤੇ ਮੇਲਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਹੇਠ ਮਿਤੀ 15 ਸਤੰਬਰ 2024 ਦਿਨ ਐਤਵਾਰ ਨੂੰ ਬੜੀ ਸ਼ਰਧਾ ਪੂਰਵਕ ਅਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੇ ਸ੍ਰੀ ਅਖੰਡ ਪਾਠ ਸਾਹਿਬ ਅੱਜ ਮਿਤੀ 13 ਸਤੰਬਰ 2024 ਦਿਨ ਸ਼ੁੱਕਰਵਾਰ ਨੂੰ ਆਰੰਭ ਕੀਤੇ ਗਏ, ਜਿਨ੍ਹਾਂ ਦੇ ਭੋਗ ਪਰਸੋਂ ਰੋਜ਼ ਮਿਤੀ 15 ਸਤੰਬਰ 2024 ਦਿਨ ਐਤਵਾਰ ਨੂੰ ਪਾਏ ਜਾਣਗੇ।
ਉਸ ਤੋਂ ਉਪਰੰਤ ਖੁੱਲੇ ਪੰਡਾਲਾਂ 'ਚ ਧਾਰਮਿਕ ਦੀਵਾਨ ਸਜਣਗੇ। ਇਸ ਸਮੇਂ ਪਹੁੰਚ ਰਹੇ ਗੁਰੂ ਘਰ ਦੇ ਮਹਾਨ ਬੁਲਾਰੇ ਢਾਡੀ ਕਵੀਸ਼ਰੀ ਜਥੇ ਸੰਗਤਾਂ ਨੂੰ ਗੁਰੂ ਜਸ ਸੁਣਾ ਕੇ ਨਿਹਾਲ ਕਰਨਗੇ ਅਤੇ ਸੰਤ ਸਿਪਾਹੀ ਸਿਸਟਰ ਕਵੀਸ਼ਰੀ ਜਥਾ ਸਰਹਾਲੀ ਕਲਾਂ ਵਾਲੇ ਵੀ ਆਪਣੀ ਹਾਜ਼ਰੀ ਲਵਾਉਣਗੇ। ਇਸ ਤੋਂ ਪਹਿਲਾਂ ਆਏ ਆਰਮੀ ਅਫਸਰ ਸਾਹਿਬਾਨਾਂ ਵੱਲੋਂ ਸ਼ਹੀਦ ਸੂਰਮੇ ਨਾਇਕ ਬਾਬਾ ਲਾਲ ਸਿੰਘ ਜੀ ਨੂੰ ਸਲਾਮੀ ਦਿੱਤੀ ਜਾਵੇਗੀ। ਇਲਾਕੇ ਦੇ ਮੋਹਤਬਰ ਪਤਵੰਤੇ ਸੱਜਣ ਵੀ ਪਹੁੰਚ ਰਹੇ ਹਨ। ਗੁਰੂ ਕਾ ਲੰਗਰ ਅਤੁੱਟ ਵਰਤੇਗਾ ਅਤੇ ਅੱਜ ਤੋਂ ਹੀ ਪੂੜੀ ਚਣਿਆਂ ਦਾ ਲੰਗਰ ਚੱਲ ਰਿਹਾ ਹੈ। ਇਲਾਕਾ ਨਿਵਾਸੀ, ਨਗਰ ਨਿਵਾਸੀ ਅਤੇ ਦੇਸ਼ਾਂ ਵਿਦੇਸ਼ਾਂ ਦੀਆਂ NRI ਸੰਗਤਾਂ ਨੂੰ ਬੇਨਤੀ ਹੈ, ਨਾਇਕ ਬਾਬਾ ਲਾਲ ਸਿੰਘ ਜੀ ਦੇ ਬਰਸੀ ਮੇਲੇ ਵਿੱਚ ਪਹੁੰਚ ਕੇ ਤਨ ਮਨ ਧਨ ਨਾਲ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਦੱਸ ਰਹੇ ਹਨ ਸਰਦਾਰ ਗੁਰਜੀਤ ਸਿੰਘ ਅਤੇ ਸਰਦਾਰ ਸੁਰਜੀਤ ਸਿੰਘ ਧੁੰਨਾ ਵਾਲੇ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ, ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ।
ਜੀ ਸਿੰਘ ਜੀ, ਮੈਂ ਪੱਤਰਕਾਰ ਜਸਵੀਰ ਸਿੰਘ। ਅੱਜ ਧੁੰਨ ਪਿੰਡ ਵਿੱਚ ਬਾਬਾ ਲਾਲ ਸਿੰਘ ਦਰਬਾਰ ਤੇ ਬੜਾ ਇਕੱਠ ਹੋਇਆ, ਸੰਗਤਾਂ ਆਈਆਂ ਨੇ। ਆਪਣੇ ਨੂੰ ਦੱਸਣਾ ਚਾਹੋਗੇ ਕੀ ਪ੍ਰਬੰਧ ਹੈ ਅੱਜ ਬਾਬਾ ਲਾਲ ਸਿੰਘ ਦਰਬਾਰ ਤੇ?
ਇਹ ਜੀ ਸਭ ਸੰਗਤਾਂ ਨੂੰ ਪਤਾ ਹੀ ਆ ਜੀ, ਉਹ ਹਰ ਸਾਲ ਦੀ ਤਰ੍ਹਾਂ ਮੰਨ ਲਓ ਅਸੀਂ ਇਹਨਾਂ ਦਾ ਦਿਨ ਸਾਰਾਗੜ੍ਹੀ ਵਾਲੇ ਸ਼ਹੀਦਾਂ ਸਿੰਘਾਂ ਦਾ।
ਦਿਨ ਮਨਾਉਣੇ ਆ। ਹਾਂਜੀ।
ਤੇ ਉਹਦੇ ਸਬੰਧ ਦੇ ਵਿੱਚ ਅੱਜ ਤੋਂ ਅਖੰਡ ਪਾਠ ਸਾਹਿਬ ਆਰੰਭ ਹੋਏ ਆ।
ਆਰੰਭ ਹੋਏ ਨੇ।
ਤੇ ਲੰਗਰ ਪੂੜੀਆਂ ਛੋਲਿਆਂ ਦਾ ਚਲੋ ਚੱਲ ਰਿਹਾ ਵਾ।
ਲਗਾਤਾਰ ਚੱਲ ਰਿਹਾ ਜੀ, ਅੱਜ ਤੋਂ ਹੀ ਸ਼ੁਰੂ ਹੈ।
ਤੇ ਉਹ 3 ਦਿਨ ਲੰਗਰ ਪਾਣੀ ਚੱਲੇਗਾ। ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਹੁੰਮ ਹੁਮਾ ਕੇ ਇੱਥੇ ਪਹੁੰਚੋ ਤੇ ਪ੍ਰਸ਼ਾਦਾ ਪਾਣੀ ਛਕੋ, ਦਰਸ਼ਨ ਦਿਓ।
ਹਾਂ, ਤਨ ਮਨ ਧਨ ਨਾਲ ਸੇਵਾ ਕਰਕੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਆਪ ਜੀ।
ਹਾਂਜੀ, ਹਾਂਜੀ, ਹਾਂਜੀ।
ਅੱਛਾ ਸਰਦਾਰ ਗੁਰਜੀਤ ਸਿੰਘ ਜੀ, ਧੰਨਵਾਦ, ਆਪ ਜੀ ਨੇ ਸਾਡੇ ਚੈਨਲ ਤੇ ਵਿਚਾਰ ਕੀਤੇ। ਮੈਂ ਪੱਤਰਕਾਰ ਜਸਵੀਰ ਸਿੰਘ ਚੱਲਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੁਰਜੀਤ ਸਿੰਘ ਜੀ, ਆਪ ਕਾਫੀ ਸਮੇਂ ਤੋਂ ਸੇਵਾਵਾਂ ਕਰਦੇ ਆ ਰਹੇ ਨਗਰ ਦੀਆਂ। ਅੱਜ ਤੁਸੀਂ ਬਾਬਾ ਲਾਲ ਸਿੰਘ ਦਰਬਾਰ ਤੇ ਨੌਜਵਾਨਾਂ ਨੂੰ ਲੈ ਕੇ, ਜਿਵੇਂ ਗੁਰਜੀਤ ਸਿੰਘ, ਸਰਦਾਰ ਗੁਰਜੀਤ ਸਿੰਘ ਜੀ, ਆਪ ਜੀ ਬਹੁਤ ਵੱਡੀ ਸੇਵਾ ਕਰ ਰਹੇ, ਜੋ ਸਾਡੀ ਕੌਮ ਦਾ ਬਹੁਤ ਵੱਡਾ ਸ਼ਹੀਦ ਸੂਰਮਾ ਬਾਬਾ ਲਾਲ ਸਿੰਘ ਜੀ ਸਾਡੇ ਨਗਰ ਦਾ ਹੋਇਆ ਸੂਰਮਾ, ਜੋ ਉਹਦੇ ਬਾਰੇ ਅੱਜ ਜੋ ਆਰੰਭਤਾ ਹੋਈ, ਸਰਦਾਰ ਗੁਰਜੀਤ ਸਿੰਘ ਸੱਦਿਆ, ਸੰਗਤਾਂ ਨੂੰ ਬੇਨਤੀ ਕੀਤੀ। ਆਪ ਜੀ ਆਪਣੇ ਵੱਲੋਂ ਕੋਈ ਵਿਚਾਰ ਦੱਸਣਾ ਚਾਹੋਗੇ?
ਅੱਜ ਵੇਖੋ, ਅੱਜ ਸੱਤ ਅਖੰਡ ਪਾਠ ਆਰੰਭ ਹੋਏ ਆ, ਜਿਹਦੇ ਚੋਂ ਚਾਰ ਪਰਿਵਾਰ ਦੇ ਆ, ਲਾਲ ਸਿੰਘ ਦੇ ਪਰਿਵਾਰ ਦੇ। ਅਸੀਂ ਉਹ ਪਰਿਵਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਇੰਨਾ ਵੱਡਾ ਸਾਨੂੰ ਆ ਕੇ ਸਹਿਯੋਗ ਦਿੰਦੇ ਆ। ਇਹ ਪਾਠ ਬਾਕੀ ਅਲੱਗ-ਅਲੱਗ ਹੋਰ ਪਰਿਵਾਰਾਂ ਦੇ ਆ ਤੇ ਬੜੀ ਖੁਸ਼ੀ ਦੀ ਗੱਲ ਆ ਕਿ ਅੱਜ ਇੱਥੇ ਸੱਤ ਅਖੰਡ ਪਾਠ ਆਰੰਭ ਹੋਏ ਤੇ ਬਹੁਤ ਸੰਗਤ ਆਈ, ਲੰਗਰ ਨਾਲ ਟੁੱਟ ਚੱਲ ਰਿਹਾ। ਇਸੇ ਤਰ੍ਹਾਂ ਹੁਣ ਲਗਾਤਾਰ ਲੰਗਰ ਚੱਲੇਗਾ। ਬਾਕੀ ਜਿੱਥੋਂ ਤੱਕ ਤੁਸੀਂ ਗੱਲ ਕੀਤੀ ਆ ਸੂਰਮਾ, ਇਹ ਸੂਰਮੇ ਗੁਰੂ ਗੋਬਿੰਦ ਸਿੰਘ ਦੀ ਕੁਰਬਾਨੀ ਨੂੰ, ਬੱਚਿਆਂ ਦੀ ਕੁਰਬਾਨੀ ਨੂੰ ਤਾਜ਼ਾ ਕਰਨ ਵਾਸਤੇ ਜਾਂ ਉਹਨਾਂ ਦੀ ਯਾਦ, ਉਹਨਾਂ ਦੇ ਪੂਰਨੇ ਦੇ ਚੱਲਣ ਵਾਸਤੇ ਇਹ ਸਾਡੀ ਕੌਮ ਦੇ ਵਿੱਚ ਵਿਰਾਸਤ ਬਣੀ ਹੈ। ਇਹ ਸਾਡੇ ਤੋਂ ਇਸੇ ਤਰ੍ਹਾਂ ਅੱਗੇ ਗਾਂਹ ਵਾਸਤੇ ਵੀ ਸਾਡੇ ਜਿਹੜੇ ਫੌਜੀ ਯੋਧੇ ਆ, ਉਹ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਮੈਂ ਉਹਨਾਂ ਨੌਜਵਾਨ ਪੀੜ੍ਹੀ ਨੂੰ ਦੱਸਣਾ ਚਾਹੁੰਦਾ, ਇੱਕ ਫੌਜ ਆ, ਕਹਾਵਤ ਆ, ਜਿਸ ਦੇਸ਼ ਦੀ ਵਾੜ ਕਾਇਮ ਉਹ ਖੇਤ, ਜਿਸ ਦੇਸ਼ ਦੀ ਫੌਜ ਆ ਉਹ ਦੇਸ਼ ਸੁਰੱਖਿਅਤ। ਇੱਥੇ ਕਈ ਵੀਰ ਕਹਿੰਦੇ ਆ ਤੇ ਤਨਖਾਹਾਂ ਵਾਸਤੇ ਜਾਂਦੇ ਆ, ਇੱਕ ਦਿਨ ਬਾਰਡਰ ਤੇ ਜਾ ਕੇ ਦੱਸੋ, ਇੱਕ ਦਿਨ ਕਾਰਗਿਲ ਪਹਾੜੀ ਤੇ ਇੱਕ ਦਿਨ ਹੀ ਜਾ ਕੇ ਦਿਖਾ ਦਿਓ ਜਿੱਥੇ ਫੌਜੀ ਰਹਿੰਦੇ ਆ। ਇਸ ਕਰਕੇ ਕਿਰਤੂ ਪਿਰਤੂ ਮਤ ਕਰੋ, ਜਿਹਦੀ ਜੀ ਕਰਦਾ ਮੰਨੋ, ਜਿਹਦਾ ਜੀ ਕਰਦਾ ਨਾ ਮੰਨੋ, ਪਰ ਕਿਰਤੂ ਪਿਰਤੂ ਨਾ ਕਰੋ। ਸਾਡੇ ਸ਼ਹੀਦਾਂ ਦਾ ਮਾਣ ਸਤਿਕਾਰ ਜਿਹੜਾ ਬਣਿਆ ਰਹਿਣ ਦਿਓ।
ਸਾਡੇ ਜੋ ਪਰੰਪਰਾ ਹੈ ਸਿੱਖ ਧਰਮ ਦੀ, ਜੋ ਸ਼ਹੀਦ ਸੂਰਮਾ ਹੈ ਭਾਵੇਂ ਕਿਸੇ ਵੀ ਕੱਪੜਿਆਂ ਵਿੱਚ ਹੈ, ਉਹ ਦੇਸ਼ ਲਈ ਮਰਦਾ ਹੈ, ਕੌਮ ਲਈ ਮਰਦਾ ਹੈ। ਆਪ ਜੀ ਦਾ ਕਹਿਣਾ ਹੈ ਕਿ ਇਹ ਸਾਡੇ ਨਗਰ ਲਈ ਬਹੁਤ ਵੱਡਾ ਮਾਣ ਹੈ, ਇਲਾਕੇ ਲਈ ਮਾਣ ਹੈ, ਦੇਸ਼ ਲਈ ਮਾਣ ਹੈ। ਆਪ ਜੀ ਇਹੀ ਕਹਿਣਾ ਚਾਹੋਗੇ?
ਅਸੀਂ ਜੇ ਅੱਜ ਭਾਵੇਂ ਵਰਦੀ 'ਚ ਨਹੀਂ, ਸਿਵਲ 'ਚ ਹਾਂ, ਜਦੋਂ ਅਸੀਂ ਵਰਦੀ ਵਾਲੇ ਨੂੰ ਵੇਖਦੇ ਹਾਂ ਤਾਂ ਸਾਡੇ ਜੋਸ਼ ਉਹੀ ਆਉਂਦਾ, ਸਾਡੇ 'ਚ ਉਹ ਫੁਰਤੀਲਾਪਣ ਤੇ ਉਹ ਸਾਡਾ ਜੋਸ਼ ਹੈ ਜਿਹੜਾ ਸਾਡਾ ਵਰਦੀ ਦੇ ਵਿੱਚ ਹੈ।
ਬਾਬਾ ਲਾਲ ਸਿੰਘ ਜੀ, ਆਪ ਜੀ ਦਾ ਕਹਿਣ ਦਾ ਭਾਵ ਹੈ ਸੰਤ ਸਿਪਾਹੀ ਦੇ ਰੂਪ ਵਿੱਚ ਸਾਰਾਗੜ੍ਹੀ ਵਿੱਚ ਲੜੇ ਹੋਏ, ਇਹ ਯਾਦ ਕਰਾਤਾ ਜਿਵੇਂ ਚਮਕੌਰ ਦੀ ਗੜੀ, ਸਾਰਾਗੜ੍ਹੀ ਵੀ ਉਂਝ ਹੀ ਲੜਾਈ ਹੋਈ। ਆਪ ਜੀ ਇਹੀ ਕਹਿਣਾ ਚਾਹੋਗੇ?
ਬਸ ਅੱਜ ਵੇਖੋ ਇਲਾਕੇ ਦੇ ਫੌਜੀ ਇਕੱਠੇ ਹੁੰਦੇ ਇੱਥੇ ਆਣ ਕੇ, ਤੇ ਅਸੀਂ ਨਗਰ ਵਾਲਿਆਂ ਨੂੰ ਕਹਾਂਗੇ ਕਿ ਵੱਧ ਤੋਂ ਵੱਧ ਇੱਥੇ ਆਓ, ਦਰਸ਼ਨ ਮੇਲੇ ਕਰੋ ਤੇ ਪ੍ਰਸ਼ਾਦਾ ਪਾਣੀ ਛਕੋ ਤੇ ਰੌਣਕ
ਪੂਰਾ ਵਰਲਡ ਫੇਮਸ ਆ।
ਹਾਂਜੀ, ਇਹ ਦਰਬਾਰ ਤੇ ਜੋ ਬਾਬਾ ਲਾਲ ਸਿੰਘ ਜੀ, ਇਹ ਵਰਲਡ ਫੇਮਸ ਵੀਰ ਜੀ ਕਹਿੰਦੇ ਨੇ।
ਵਧਾਓ।
ਆਪ ਜੀ ਕਹਿਣਾ ਚਾਹੁੰਦੇ ਇਹੋ ਜਿਹੇ ਵਰਲਡ ਫੇਮਸ ਹਰ ਪਿੰਡ 'ਚ ਹੋਣੇ ਚਾਹੀਦੇ, ਜਿਵੇਂ ਸਾਡੇ ਪਿੰਡ ਧੁੰਨ ਦੇ ਵਿੱਚ ਹਨ। ਅੱਜ ਆਪਾਂ ਦਿਨ ਮਨਾਉਣ ਦੇ ਉਹਨਾਂ ਦਾ, ਪਰਸੋਂ ਰੋਜ਼ ਨੂੰ 15 ਤਰੀਕ ਆਪ ਦੱਸੇ ਨੇ।
ਪਰਸੋਂ 15 ਤਰੀਕ ਨੂੰ ਗਾਰਡ ਆਏਗੀ।
ਹਾਂਜੀ,
ਪਹਿਲਾਂ ਅਖੰਡ ਪਾਠ ਦੇ ਭੋਗ ਪਾ ਜਾਣਗੇ, ਅਰਦਾਸ ਹੋਏਗੀ, ਕੀਰਤਨ ਹੋਵੇਗਾ। ਉਪਰੰਤ ਉਸ ਤੋਂ ਬਾਅਦ 11:30 ਤੋਂ 11 ਤੋਂ ਲੈ ਕੇ 11:30 ਵਿੱਚ ਸਲਾਮੀ ਹੋਵੇਗੀ। ਉਸ ਤੋਂ ਬਾਅਦ ਫਿਰ ਅਗਲਾ ਪ੍ਰੋਗਰਾਮ ਸ਼ੁਰੂ ਹੋਵੇਗਾ।
ਗੁਰੂ ਘਰ ਦੀਆਂ ਬੁਲਾਰੇ ਵੀ ਸੱਦੇ ਆ, ਉਹ ਗੁਰੂ ਘਰ ਦੇ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰਨਗੇ।
ਉਹ ਬਾਅਦ 'ਚ ਸਲਾਮੀ।
ਆਪ ਜੀ ਕਹਿਣਾ ਚਾਹੁੰਦੇ ਸੰਗਤਾਂ ਨੂੰ, ਇਲਾਕੇ ਨਿਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ, NRI ਵੀਰਾਂ ਨੂੰ, ਪਰਸੋਂ ਰੋਜ਼ ਨੂੰ ਹੁੰਮ ਹੁਮਾ ਕੇ ਪਹੁੰਚੋ ਪਿੰਡ ਧੁੰਨ ਵਿੱਚ ਬਾਬਾ ਲਾਲ ਸਿੰਘ ਦਰਬਾਰ ਤੇ।
ਵੱਧ ਤੋਂ ਵੱਧ ਪਹੁੰਚੋ ਤੇ ਇੱਕ ਤਾਂ ਫੌਜ ਦੀ ਸਲਾਮੀ ਵੇਖੋ ਤੇ ਇੱਕ ਇਹ ਆਪਣੇ ਸ਼ਹੀਦਾਂ ਦੀ ਰੌਣਕ ਦੇ ਵਿੱਚ ਆਣ ਕੇ ਹਿੱਸਾ ਪਾਓ ਤੇ ਰੌਣਕ ਵਧਾਓ, ਇਸ ਤਰ੍ਹਾਂ ਤਾਂ ਕਿ ਰਲ ਮਿਲ ਕੇ ਆਪਾਂ ਸ਼ਹੀਦਾਂ ਨੂੰ ਯਾਦ ਕਰੀਏ।
ਅੱਛਾ ਜੀ, ਸਰਦਾਰ ਸੁਰਜੀਤ ਸਿੰਘ ਜੀ, ਬਹੁਤ ਵਧੀਆ ਆਪ ਜੀ ਨੇ ਵਿਚਾਰ ਤੇ ਸਾਡੇ ਇਲਾਕੇ ਨੂੰ, ਸਾਡੇ ਨੌਜਵਾਨਾਂ ਨੂੰ ਪਤਾ ਲੱਗਣਾ ਚਾਹੀਦਾ ਸਾਡੇ ਸ਼ਹੀਦ ਕਿਹੋ ਜਿਹੇ ਨੇ। ਮੈਂ ਪੱਤਰਕਾਰ ਜਸਵੀਰ ਸਿੰਘ ਚੱਲਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
G Singha team ਅਤੇ ਜਸ ਧੁੰਨਾਵਾਲਾ ਵੱਲੋਂ ਆਵਾਜਾਈ ਲੋਕਾਂ ਲਈ ਖਾਸ ਮੈਸੇਜ। ਟ੍ਰੈਫਿਕ ਨਿਯਮਾਂ ਨੂੰ ਅਪਣਾਓ, ਸੜਕ ਆਵਾਜਾਈ ਲੋਕ ਭਲਾਈ ਵਿੱਚ ਵਾਧਾ ਪਾਓ, ਆਪਣੇ ਵਾਹਨ ਦੀ ਸਪੀਡ ਨੂੰ ਨਿਰੰਤਰ ਵਿੱਚ ਰੱਖੋ, ਕਿਉਂਕਿ ਸੜਕ ਤੇ ਆਵਾਜਾਈ ਲੋਕ ਸਾਡੇ ਆਪਣੇ ਹਨ। ਕਰ ਭਲਾ ਸੋ ਹੋ ਭਲਾ, ਅੰਤ ਭਲੇ ਦਾ ਭਲਾ।
ਪਿਆਰੇ ਦਰਸ਼ਕੋ, G Singha TV ਚੈਨਲ ਤੁਹਾਡਾ ਆਪਣਾ ਚੈਨਲ ਹੈ। ਇਸ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ, ਤਾਂ ਕਿ ਹਰ ਆਉਣ ਵਾਲੀ ਵੀਡੀਓ ਆਪ ਜੀ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਪਣੇ ਪਿੰਡ ਜਾਂ ਸ਼ਹਿਰ ਦਾ ਕੋਈ ਵੀ ਪ੍ਰੋਗਰਾਮ ਫੁੱਲ HD live ਕਰਵਾਉਣ ਸੰਬੰਧੀ ਅਤੇ ਆਪਣੇ ਕਾਰੋਬਾਰ ਦੀ ਐਡ ਮਸ਼ਹੂਰੀ ਕਰਵਾਉਣ ਸੰਬੰਧੀ ਸੰਪਰਕ ਨੰਬਰ 9779319462, 9872635913।